ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਗੱਲ ਕਰਾਂਗੇ ਬੀਤੇ ਦਿਨੇ ਜਿਵੇਂ ਕਿ ਅਰਵਿੰਦਰ ਕੇਜਰੀਵਾਲ ਨੂੰ ਈਡੀ ਦੇ ਵੱਲੋਂ, ਜਿਹੜੇ ਕਿ ਅਰਵਿੰਦਰ ਕੇਜਰੀਵਾਲ ਨੂੰ ਸ਼ਰਾਬ ਘੁਟਾਲੇ ਦੇ ਵਿੱਚ ਜਿਹੜਾ ਹੈ ਬੀਤੀ ਰਾਤ ਪਹਿਲਾਂ 2 ਘੰਟੇ ਤਕਰੀਬਨ ਜਿਹੜੀ ਈਡੀ ਦੇ ਵੱਲੋਂ ਪੁੱਛਗਿੱਛ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਈਡੀ ਦੇ ਵੱਲੋਂ ਅਰਵਿੰਦਰ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਅੱਜ ਦੇ ਕੀ ਹਾਲਾਤ ਨੇ, ਅੱਜ ਕੁਝ ਸਮੇਂ ਦੇ ਵਿੱਚ ਜਿਹੜੇ ਨੇ CM ਭਗਵੰਤ ਮਾਨ ਨੇ ਉਹ ਦਿੱਲੀ ਨੂੰ ਰਵਾਨਾ ਹੋ ਚੁੱਕੇ ਨੇ। ਚੰਡੀਗੜ੍ਹ ਤੋਂ ਕੁਝ ਸਮੇਂ ਤੱਕ ਜਿਹੜਾ ਕਿ 12 ਵਜੇ ਤੱਕ ਜਿਹੜੇ ਕਿ CM ਮਾਨ ਨੇ ਪਹਿਲਾਂ ਅਰਵਿੰਦਰ ਕੇਜਰੀਵਾਲ ਪਰਿਵਾਰ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਨ ਤੋਂ ਬਾਅਦ ਉੱਥੇ ਪ੍ਰੈਸ ਕਾਨਫਰੰਸ ਜਿਹੜੀ CM ਮਾਨ ਦੇ ਵੱਲੋਂ ਕੀਤੀ ਜਾਵੇਗੀ। ਦੋਸਤੋ, ਜਿਵੇਂ ਕਿ ਵੱਡੇ ਪੱਧਰ ਤੇ ਕੱਲ੍ਹ ਹੀ ਗ੍ਰਿਫਤਾਰੀ ਤੋਂ ਬਾਅਦ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ, ਜਿੰਨੇ ਵੀ ਲੋਕ ਪਾਰਟੀ ਦੇ ਨਾਲ ਜੁੜੇ ਹੋਏ ਸੀ, ਅਰਵਿੰਦਰ ਕੇਜਰੀਵਾਲ ਦੇ ਨਾਲ ਜੁੜੇ ਹੋਏ ਸੀਗੇ, ਜਾਂ ਜਿੰਨੇ ਵੀ ਵਿਧਾਇਕ ਨੇ, ਐਮਐਲਏ ਨੇ, ਜਾਂ ਆਮ ਪਾਰਟੀ ਦੇ ਕਹਿ ਲਈਏ ਕਿ ਪੰਜਾਬ ਦੇ ਜਿੰਨੇ ਵੀ ਸਮੁੱਚੇ ਲੀਡਰਸ਼ਿਪ ਹੈ ਜਾਂ ਉਹ ਸਟੇਟਾਂ ਦੀ, ਉਹ ਸਾਰੇ ਹੀ ਦਿੱਲੀ ਪਹੁੰਚਣੇ ਸ਼ੁਰੂ ਹੋ ਚੁੱਕੇ ਸੀ। ਹਰੇਕ ਦੇ ਬਿਆਨ ਆਉਣੇ ਸ਼ੁਰੂ ਹੋ ਚੁੱਕੇ ਸੀਗੇ। ਪੰਜਾਬ ਦੇ ਜਿੰਨੇ ਵੀ ਕਹਿ ਲਈਏ ਕਿ ਕੈਬਨਿਟ ਮੰਤਰੀ ਨੇ, ਸਭ ਦੇ ਬਿਆਨ ਆਏ ਨੇ ਕਿ ਇਹ ਜਿਹੜਾ ਹੈ ਦਰੋਹੀ ਰਾਜਨੀਤੀ ਤਹਿਤ ਜਿਹੜਾ ਕਿ ਬੀਜੇਪੀ ਦੇ ਵੱਲੋਂ ਅਰਵਿੰਦਰ ਕੇਜਰੀਵਾਲ ਨੂੰ ਜਿਹੜਾ ਹੈ ਗ੍ਰਿਫਤਾਰ ਕਰਵਾਇਆ ਗਿਆ ਹੈ। ਸ਼ਰਾਬ ਦਾ ਘੁਟਾਲਾ ਜਿਹੜਾ ਲੰਮੇ ਸਮੇਂ ਤੋਂ ਵਿਰੋਧੀਆਂ ਦੇ ਵੱਲੋਂ ਇਹ ਕਹਿ ਲਈਏ ਕਿਹਾ ਜਾਂਦਾ ਕਿ ਸਵਾਲ ਜਿਹੜੇ ਆਮ ਪਾਰਟੀ ਕੇਜਰੀਵਾਲ ਦੇ ਜਿਹੜੇ ਦੋਸ਼ ਲੱਗੇ ਨੇ, ਇਸ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਪਰ ਜਿਵੇਂ ਹੀ ਪਹਿਲਾਂ ਵੀ ਅਰਵਿੰਦਰ ਕੇਜਰੀਵਾਲ ਕਹਿੰਦੇ ਦੋ ਵਾਰੀ ਈਡੀ ਦੇ ਵੱਲੋਂ ਕੀਤੀ ਗਈ ਸੀ, ਪਰ ਅਰਵਿੰਦਰ ਕੇਜਰੀਵਾਲ ਈਡੀ ਅੱਗੇ ਨਹੀਂ ਪੇਸ਼ ਹੋਏ, ਜਿਸ ਤੋਂ ਬਾਅਦ ਈਡੀ ਨੇ ਕੱਲ੍ਹ ਜਿਹੜਾ ਅਰਵਿੰਦਰ ਕੇਜਰੀਵਾਲ ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਰੇਡ ਕੀਤੀ ਸੀ, ਜਿਸ ਤੋਂ ਬਾਅਦ 2 ਘੰਟੇ ਦੀ ਪੁੱਛਗਿੱਛ ਹੋਣ ਤੋਂ ਬਾਅਦ ਅਰਵਿੰਦਰ ਕੇਜਰੀਵਾਲ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਸੋ ਦੇਖੋ, ਅੱਜ ਤਕਰੀਬਨ 10 ਵਜੇ ਕੇਜਰੀਵਾਲ ਨੂੰ ਜਿਹੜਾ ਹੈ ਪੀਐਮਐਲਏ ਕੋਰਟ ਦੇ ਵਿੱਚ, ਸਪੈਸ਼ਲ ਕੋਰਟ ਦੇ ਵਿੱਚ ਦਿੱਲੀ ਜਿਹੜੀ ਹੈ ਉੱਥੇ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। ਦੇਖਾਂਗੇ ਕਿ ਈਡੀ ਦੇ ਵੱਲੋਂ ਕਿੰਨੇ ਦਿਨਾਂ ਦਾ ਜਿਹੜਾ ਹੈ ਰਿਮਾਂਡ ਦਿੱਤਾ ਜਾਵੇਗਾ। ਸੋ ਵੱਡਾ ਬਿਆਨ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਆਇਆ ਸੀ ਆਤਿਸ਼ੀ ਸਿੰਘ ਦਾ, ਜਿਨ੍ਹਾਂ ਨੇ ਕਿਹਾ ਹੈ CM ਜਿਹੜੇ ਨੇ ਕਿ ਕੇਜਰੀਵਾਲ ਹੀ ਰਹਿਣਗੇ ਦਿੱਲੀ ਦੇ, ਜਿਹੜੇ ਕਿ CM ਕੇਜਰੀਵਾਲ ਹੀ ਰਹਿਣਗੇ, ਪਰ ਉਹ ਚਾਹੇ ਜੇਲ੍ਹ ਵਿੱਚ ਚਲਾਉਣ, ਚਾਹੇ ਉਹ ਜੇਲ੍ਹ ਦੇ ਵਿੱਚੋਂ ਹੀ ਉਹ ਸਰਕਾਰ ਚਲਾਉਣ, ਪਰ ਕਿਵੇਂ ਦੇ ਹਾਲਾਤ ਹੋਣਗੇ ਜਦੋਂ CM ਕੇਜਰੀਵਾਲ ਜੇਲ੍ਹ ਦੇ ਵਿੱਚ ਹੋਣਗੇ। ਪਰ ਵੱਡੀ ਗੱਲ ਇਹ ਹੈ ਕਿ ਅੱਜ ਜਿਹੜਾ 10 ਵਜੇ ਜਦੋਂ ਅਰਵਿੰਦਰ ਕੇਜਰੀਵਾਲ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਕੋਰਟ ਵਿੱਚ ਈਡੀ ਦੇ ਵੱਲੋਂ ਕਿੰਨੇ ਦਿਨਾਂ ਦਾ ਰਿਮਾਂਡ ਮੰਗਿਆ ਜਾ ਰਿਹਾ ਹੈ। ਜਿਹੜੀ ਸੂਤਰਾਂ ਦੇ ਹਵਾਲੇ ਤੋਂ ਗੱਲ ਸਾਹਮਣੇ ਆ ਰਹੀ ਹੈ ਕਿ ਈਡੀ ਦੇ ਵੱਲੋਂ 7 ਦਿਨਾਂ ਦਾ ਰਿਮਾਂਡ ਵੀ ਜਿਹੜੀ ਗੱਲ ਕਹੀ ਜਾ ਰਹੀ ਹੈ, 7 ਦਿਨਾਂ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ। ਪਰ ਦੇਖਣਾ ਹੋਵੇਗਾ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ ਹੈ, ਉਸ ਰਿਮਾਂਡ ਦੇ ਦੌਰਾਨ ਕਿਹੜੀਆਂ-ਕਿਹੜੀਆਂ ਤੱਥ ਜਿਹੜੇ ਨੇ ਕਿ ਅੱਗੇ ਸਾਹਮਣੇ ਆਉਂਦੇ ਨੇ, ਅਰਵਿੰਦਰ ਕੇਜਰੀਵਾਲ ਦੇ ਖਿਲਾਫ ਕਿਹੜੇ-ਕਿਹੜੇ ਸਬੂਤ ਆਉਂਦੇ ਨੇ, ਜਾਂ ਕਿਹੜੇ-ਕਿਹੜੇ ਬੈਂਕ ਖਾਤੇ ਮੰਗੇ ਜਾਣਗੇ, ਜਾਂ ਕਿਹੜੇ-ਕਿਹੜੇ ਮਤਲਬ ਜਿਵੇਂ ਵੀ ਈਡੀ ਆਪਣੇ ਲੈਵਲ ਤੇ ਪੁੱਛਗਿੱਛ ਕਰਦੀ ਹੈ ਜਾਂ ਇਨਵੈਸਟੀਗੇਟ ਕਰਦੀ ਹੈ, ਕਿਵੇਂ ਵੀ ਜਿਹੜੀ। ਸੋ ਬਿਲਕੁਲ ਕੁਝ ਸਮੇਂ ਤੱਕ ਜਿਹੜੇ ਕਿ CM ਭਗਵੰਤ ਮਾਨ ਜਿਹੜੇ ਕਿ ਇੱਥੋਂ ਚੰਡੀਗੜ੍ਹ ਤੋਂ ਚੱਲ ਚੁੱਕੇ ਨੇ ਕਿ 12 ਵਜੇ ਤੱਕ ਜਿਹੜੇ ਕਿ ਦਿੱਲੀ ਪਹੁੰਚ ਜਾਣਗੇ। ਪਹਿਲਾਂ ਅਰਵਿੰਦਰ ਕੇਜਰੀਵਾਲ ਦੇ ਪਰਿਵਾਰ ਨਾਲ ਮੁਲਾਕਾਤ ਕਰਨਗੇ, ਗੱਲਬਾਤ ਕਰਨਗੇ, ਉਸ ਤੋਂ ਬਾਅਦ ਹੀ ਪਾਰਟੀ ਦਾ ਫੈਸਲਾ ਹੋਏਗਾ। CM ਮਾਨ ਉੱਥੇ ਕਾਨਫਰੰਸ ਕਰਕੇ ਵੀ ਜਾਣਕਾਰੀ ਦੇਣਗੇ ਕਿ ਉਹਨਾਂ ਦੇ ਵੱਲੋਂ ਕੀ ਰਾਜਨੀਤੀ ਘੜੀ ਜਾਏਗੀ ਅੱਗੇ ਕੀ। ਪਰ ਵੱਡੀ ਗੱਲ ਇਹ ਹੈ ਕਿ ਅੱਜ ਜਿਵੇਂ ਹੀ ਪੂਰੇ ਦੇਸ਼ ਦੇ ਭਰ ਦੇ ਵਿੱਚ ਜਿੱਥੇ-ਜਿੱਥੇ ਆਮ ਪਾਰਟੀ ਦੇ ਦਫ਼ਤਰ, ਉਹਨਾਂ ਦੇ ਵੱਲੋਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਨਾਲ ਲੋਕ ਜੁੜੇ ਹੋਏ ਨੇ, ਜਾਂ ਜਿੰਨਾ ਲੈਵਲ ਤੇ ਕਹਿ ਲਈਏ ਜਾਂ ਸਟੇਟ ਲੈਵਲ ਤੇ ਕਹਿ ਲਈਏ, ਹਰੇਕ ਵੱਲੋਂ ਜਿਹੜੇ ਨੇ ਪ੍ਰਦਰਸ਼ਨ ਦੀ ਕਾਲ ਜਿਹੜੀ ਦਿੱਤੀ ਗਈ ਹੈ। ਸੋ ਇਸ ਤੋਂ ਇਲਾਵਾ ਜਿਵੇਂ ਕਿ ਅੱਜ ਦਿੱਲੀ ਦੇ ਵਿੱਚ ਵੀ ਵੱਡੇ ਲੈਵਲ ਤੇ ਇੱਕ ਪ੍ਰਦਰਸ਼ਨ ਰੱਖਿਆ ਗਿਆ ਹੈ। ਕੁਝ ਸਮੇਂ ਤੱਕ ਪ੍ਰਦਰਸ਼ਨ ਕੀਤਾ ਜਾਊਗਾ ਪ੍ਰਦਰਸ਼ਨਕਾਰੀਆਂ ਦੇ ਵੱਲੋਂ, ਜਿਨ੍ਹਾਂ ਨੇ ਵੀ ਲੀਡਰ ਨੇ, ਜਿਵੇਂ ਆਮ ਕਹਿ ਲਈਏ ਕਿ ਪੰਜਾਬ ਦੇ ਕਾਫੀ ਸਮੁੱਚੇ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਪਹੁੰਚੀ ਹੋਈ ਹੈ, ਜਿਹੜੇ ਕਿ ਅਮਨ ਅਰੋੜਾ ਨੇ, ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ, ਉਹ ਕੱਲ੍ਹ ਉੱਥੇ ਹੀ ਜਿਹੜੇ ਦਿੱਲੀ ਪੁੱਜ ਗਏ ਸੀ, ਜਿੱਥੇ ਜਿਹੜੇ ਬਾਹਰ ਪ੍ਰਦਰਸ਼ਨ ਦੇ ਵਿੱਚ ਵੀ ਨਜ਼ਰ ਆ ਰਹੇ ਸੀ। ਅੱਜ ਜਿਹੜਾ ਕਿਹੜੇ ਕਿਹੜੇ ਲੀਡਰ ਹੈ, ਕਿੰਨੇ ਲੋਕਾਂ ਨੇ, ਕਿੰਨੇ ਲੋਕਾਂ ਦਾ ਇਕੱਠ ਹੋਊਗਾ? ਕਿਉਂਕਿ ਵੱਡੀ ਗੱਲ ਇਹ ਹੈ ਦਿੱਲੀ ਦੀ ਕਿ ਦਿੱਲੀ ਦੇ ਵਿੱਚ ਜਿਹੜੀ 144 ਧਾਰਾ ਜਿਹੜੀ ਲੱਗੀ ਹੋਈ ਹੈ, ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਲੋਕ ਸਭਾ ਚੋਣਾਂ ਬਿਲਕੁਲ ਨੇੜੇ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਵੱਡੀ ਜਿਹੜੀ ਕਿ ਹਲਚਲ ਈਡੀ ਦੇ ਵੱਲੋਂ ਕੀਤੀ ਗਈ ਹੈ। ਵੱਡੀ ਗ੍ਰਿਫਤਾਰੀ ਕਹਿ ਸਕਦੇ ਹਾਂ ਕਿ ਪਹਿਲੀ ਵਾਰ ਜਿਹੜਾ ਹੈ ਲੋਕਾਂ ਦੁਆਰਾ ਚੁਣਿਆ ਗਿਆ ਸੀਗਾ। ਸੋ ਮੌਜੂਦਾ CM ਮਾਨ ਨੂੰ ਗ੍ਰਿਫਤਾਰ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਜਿਹੇ ਕਿਹੜੇ ਦੋਸ਼ ਜਿਹੜੇ ਕਿ ਦੋਸ਼ ਹਨ ਜਿਹੜੇ ਕਿ ਅਰਵਿੰਦਰ ਕੇਜਰੀਵਾਲ ਤੇ ਲੱਗੇ ਸਨ, ਜਿਸ ਕਰਕੇ ਈਡੀ ਨੂੰ ਇੰਨਾ ਸਖਤ ਜਿਹੜਾ ਐਕਸ਼ਨ ਲੈਣਾ ਪਿਆ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।